ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਝਾੜੀ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ। ਬਾਈ ਪਾਲ ਬਾਈ ਦਾ ਨਾਮ ਅਤੇ ਵਪਾਰ ਦਾ ਬਾਈ ਦਾ ਕੰਮ ਆ। ਦੋ ਜਾਨਵਰ ਤੁਹਾਨੂੰ ਦਿਖਾਵਾਂਗੇ, ਦੋਵੇਂ ਮੱਝਾਂ ਮਿੱਤਰੋ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ। ਗੱਲਬਾਤ ਸਾਰੀ ਕਰ ਲੈਣੇ ਆ ਬਾਈ ਦੇ ਨਾਲ, ਆਓ ਮਿਲਦੇ ਆ ਬਾਈ ਨੂੰ। ਪਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਹਾਲ ਆ ਵੱਡੇ ਬਾਈ?
ਹਾਂਜੀ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਵਧੀਆ ਠੀਕ।
ਠੀਕ ਆ। ਅੱਜ ਦੋ ਜਾਨਵਰ ਫਿਰ ਬਾਈ?
ਹਾਂਜੀ ਹਾਂਜੀ।
ਅੱਛਾ, ਪਹਿਲੇ ਨੰਬਰ ਤੇ ਮੈਂ ਬਾਈ, ਕਿੰਨਵਾਂ ਸੂਆ ਸੂਈ ਏ?
ਇਹ ਜੀ ਤੀਜਾ ਸੂਆ ਸੂਈ ਹੈ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਛੇ ਸੱਤ ਦਿਨ ਹੋ ਗਏ।
ਕੱਟਾ ਮਗਰ ਕਿ ਕੱਟੀ?
ਕੱਟੀ ਜੀ।
ਕੱਟੀ ਮਗਰ। ਕਿੰਨੇ ਦੁੱਧ ਤੇ ਚੱਲਦੀ ਹੁਣ ਇਸ ਟਾਈਮ ਜੀ?
ਇਹ ਥੱਲੇ ਨੌ ਸਾਢੇ ਨੌ ਕਿਲੋ ਹੈਗਾ ਜੀ ਹੁਣ।
ਠੀਕ ਹੈ। ਚੋਣ ਚਾਣ ਚੰਗਾ ਲੱਗਾ ਬਾਈ?
ਚੋਣ ਬਹੁਤ ਚੰਗਾ ਜੀ, ਕੋਈ ਭੂਰ ਛਿੱਟਾ ਨਹੀਂ।
ਠੀਕ ਹੈ ਬਾਈ, ਠੀਕ ਹੈ। ਕੀ ਰੇਟ ਰਹੂਗਾ ਇਹਦਾ ਜੀ?
ਇਹ ਦੇ ਦਿਆਂਗੇ ਜੀ ਇੱਕ ਪੰਜ ਦੀ।
ਇੱਕ ਪੰਜ ਦੀ ਵਿੱਚੋਂ
ਹਾਂਜੀ ਜ਼ਰੂਰ ਕਰਾਂਗੇ, ਹੋ ਜਾਊਗਾ ਜੀ।
ਮਾਣ ਤਾਣ ਕੱਢਿਓ ਬਾਹਰੋਂ ਤੋਰਨ ਵਾਲੇ।
ਬਹੁਤ ਚੰਗੀ ਝੋਟੀ, ਕੱਦ ਕਾਠ ਬਹੁਤ ਆ।
ਲੈ ਵੀ ਮਿੱਤਰੋ, ਇੱਕ ਲੱਖ ਪੰਜ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਕਰਮ ਵਾਲੀ ਦੀ। ਸੂਈ ਸਵਾਈ ਆ ਬਈ, ਨੌ ਕਿਲੋ ਸਾਢੇ ਨੌ ਕਿਲੋ ਦੁੱਧ ਕੰਡੇ ਦੇ ਜੋਕਣ ਵਾਲਾ ਬਾਈ ਦਾ ਤਿਆਰ ਆ। ਛੇ ਸੱਤਾਂ ਦਿਨਾਂ ਦਾ ਸੂਆ, ਮਗਰ ਇਹਦੇ ਕੱਟੀ ਆ ਕਰਮ ਵਾਲੀ ਦੇ। ਠੀਕ ਆ ਵੀਰੇ, ਵੇਖ ਸਕਦੇ ਆ ਮੈਂ ਸਾਫ ਸੁਥਰੀ ਜਿੰਨੀ ਹੈਗੀ ਥੱਲੋਂ ਵੀ ਬਈ। ਇਹ ਆ ਬਈ ਥਣ ਲੇਵੇ ਵਾਲੀ ਮੈਂ ਆ, ਦੁੱਧ ਵਾਲੀ ਮੈਂ ਆ, ਦਸ ਗਿਆਰਾਂ ਕਿਲੋ ਦੁੱਧ ਦੇਈ ਜਾਊਗੀ ਤੁਹਾਡੇ ਕੋਲ, ਬਾਹਲਾ ਨਹੀਂ ਮੈਂ ਦਾ। ਤੇ ਚੰਗੀ ਸੇਵਾ ਲੇਟੀ ਖੰਡ ਪੈ ਗਿਆ ਕਾੜੇ ਕੂੜੇ ਦੇ ਉੱਤੇ ਹੋਰ ਦਾ ਬਾਰਾਂ ਵੀ ਦੇ ਦੇ, ਪਰ ਦਸ ਗਿਆਰਾਂ ਦੁੱਧ ਜਾਂਦੀ ਨਹੀਂ ਮੈਂ ਬਣਦੀ ਤੰਦੀ। ਰੇਟ ਇੱਕ ਲੱਖ ਪੰਜ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ। ਮਗਰ ਦੀ ਵੀ ਕੱਟੀ ਆ, ਕੱਟੀ ਵੀ ਦਿਖਾ ਦੀ ਬਾਈ ਕਰਾਂ ਦੀ। ਮੈਂ ਤੁਹਾਨੂੰ ਕੱਟੀ ਵੀ ਇਹਦੀ ਵਿਖਾ ਦੇਣਾ। ਆਹ ਥਣ ਲੇਵਾ ਵੇਖ ਲਓ ਬਾਈ। ਠੀਕ ਆ ਵੀਰੇ, ਤੇ ਕੱਟੀ ਇਹਦੇ ਮਗਰ ਆ ਬਾਈ। ਤੇ ਰੇਟ ਇੱਕ ਪੰਜ ਆ, ਚੋਣ ਚਾਣ ਚੰਗਾ ਲੱਗਾ ਹੋਇਆ ਬਾਈ। ਛੱਡਦੀ ਕੱਟੀ ਮਾੜੀ ਜੀ ਥੱਲੇ ਬਾਈ।
ਹਾਂ ਧਾਰਾਂ ਮਰਾ ਦੇ।
ਲੈ ਮਿੱਤਰੋ, ਕੱਟੀ ਛੱਡਤੀ ਆ। ਹੁਣ ਚੋਣ ਤੁਹਾਨੂੰ ਦਿਖਾ ਦੇਣਾ ਆਪਾਂ ਵੀ ਕਿਹੋ ਜਾਂਦਾ ਕਰਮ ਵਾਲੀ ਦਾ। ਬਾਕੀ ਤਸੱਲੀ ਤੁਸੀਂ ਹਰ ਇੱਕ ਪੱਖ ਤੋਂ ਵੀਰੇ ਆਪ ਆ ਕੇ ਕਰਨੀ ਆ ਬਾਈ।
ਬਹੁਤ ਚੰਗੀ ਹੈ ਜੀ, ਇਹਨੇ ਤੋਕੜ ਵਿਕ ਜਾਣੀ ਇਹ।
ਹਾਂ, ਕੱਦ ਕੁੱਦ ਚੰਗਾ, ਪੁੱਤ ਚੰਗਾ ਮੈਂ ਦਾ।
ਹਾਂਜੀ ਹਾਂਜੀ। ਚੋਣ ਚਾਣ ਵੀ ਬਹੁਤ ਚੰਗੀ ਹੈ,
ਸਾਰੀ ਇਹ ਚੀਜ਼ ਕਿਸਮਤ ਚ ਰੰਗ ਬਾਜ ਚੰਗਾ ਮੈਂ ਦਾ।
ਮੁੱਲ ਵੀ ਆਪਾਂ ਜਾਇਜ਼ ਹੀ ਕੀਤਾ।
ਆ ਗਈ ਆ ਬਾਈ ਮਿੱਤਰੋ ਕਰਮ ਵਾਲੀ ਪਸਮਾ, ਤੁਹਾਨੂੰ ਵਿਖਾ ਦਿੰਦੇ ਆ। ਆਹ ਵੇਖ ਲਓ ਵੀਰੇ। ਹੂੰ
ਕੋਈ ਭੂਰ ਛਿੱਟਾ ਨਹੀਂ, ਪੋਲੀ ਬਹੁਤ ਹੈ।
ਬਹੁਤ ਠੀਕ ਹੈ ਬਾਈ, ਫੋਨ ਸਾਨੂੰ ਬਹੁਤ ਵਧੀਆ ਨਾ। ਬਸ ਠੀਕ ਹੈ, ਦੂਜੇ ਨੂੰ ਬਸ ਠੀਕ ਹੈ, ਦੂਜੀ ਤੇ
ਇਹਨੂੰ ਤੋੜ ਕੇ ਨਹੀਂ ਵਿਖਾਉਣਾ? ਤੋਰੀ
ਤੇ ਦੋ ਨੰਬਰ ਵਾਲੀ ਮੈਂ ਜਿਹੜੀ ਬਾਈ
ਆਵੇ ਖੜ ਜਾ।
ਅੱਛਾ, ਇਹਨੂੰ ਗਿਆਰਾਂ ਦਿਨ ਹੋ ਗਏ ਸੂਈ ਨੂੰ ਹੈ ਜੀ।
ਦਸ ਅੱਠ ਅੱਠ ਗਿਆਰਾਂ ਕਿਲੋ ਦੁੱਧ ਆ।
ਠੀਕ ਹੈ, ਤੇ ਦੁੱਧ ਗਿਆਰਾਂ ਕਿਲੋ। ਮੈਂ ਕੱਟਾ ਕੇ ਕੱਟੀ ਜੀ?
ਕੱਟੀ ਇਹਦੇ ਥੱਲੇ ਬਹੁਤ ਚੰਗੀ, ਬਹੁਤ ਚੰਗੀ ਕੱਟੀ।
ਇਹਨੂੰ ਕਿਵੇਂ ਲੱਗਾ ਬਾਈ?
ਹਾਂ, ਚੋਣ ਬਾਹਲੀ ਪੋਲੀ।
ਠੀਕ ਆ ਬਾਈ, ਜਿਹੜੇ ਵਾਲੀ ਆ ਮੈਂ ਅੰਦਰ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਇਹਦਾ ਰੇਟ ਮਾੜਾ ਜਿਹਾ?
ਇਹਦਾ ਇੱਕ ਲੱਖ ਅੱਠ ਹਜ਼ਾਰ, ਅੱਠ ਹਜ਼ਾਰ।
ਇੱਕ ਲੱਖ ਅੱਠ ਹਜ਼ਾਰ ਤੇ ਮਾਨਤਾਨ ਇਹਦਾ ਵੀ ਥੋੜਾ ਬਾਹਰ ਹੋ ਗਿਆ।
ਹਾਂਜੀ ਹਾਂਜੀ, ਹੋ ਜੂ ਜੀ।
ਲੈ ਮਿੱਤਰੋ, ਇਹ ਵੀ ਗਿਆਰਾਂ ਕਿਲੋ ਦੁੱਧ ਡੰਡੇ ਦੇ ਉੱਪਰ ਹੁੰਦਾ
ਇਹ ਥੱਲੇ ਗਿਆਰਾਂ ਕਿਲੋ ਦਾ ਇਹਨੇ। ਹਾਂਜੀ, ਇਹਦੇ ਇਹ ਚੌਦਾਂ ਪੰਦਰਾਂ ਕਿਲੋ ਦਾ ਦੇਊਗੀ, ਦੋ ਤਿੰਨ ਕਿਲੋ ਤਾਂ ਵਧੂਗੀ।
ਕੱਲ ਸਾਰ ਤੇ ਆ ਬਾਕੀ ਬਾਈ ਜੇ ਵੀ ਪਾਸ
ਇਧਰ ਆਲਾ ਪਿੱਛੇ
ਚੋਣ ਤੋਂ ਦਿਖਾ ਦੇ, ਥੋੜਾ ਜਿਹਾ ਡਰਦੀ ਆ। ਕੱਟੀ ਬਹੁਤ ਚੰਗੀ ਬਾਈ ਜੀ, ਆਪਾਂ ਨੂੰ ਬੱਚਾ ਪੂਰਾ ਚੰਗਾ ਬਾਈ।
ਆ ਵੀ ਬੁਖਾ ਇੱਧਰ।
ਦੂਜਾ ਨਹੀਂ ਮਾਰਦੇ, ਦੂਜਾ ਨੇ ਮਾਰ। ਨਹੀਂ ਮਿੱਤਰੋ, ਇਹ ਜਾਨਵਰ ਸੀ ਬਾਈ ਦੇ ਦੋ, ਦੋਵਾਂ ਦੀ ਡਿਟੇਲ ਚਵਾਈ ਸਮੇਤ ਦਿਖਾਤਾ ਤੁਹਾਨੂੰ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਨੰਬਰ ਆ ਬਾਈ, ਨੰਬਰ ਕਿੰਨਾ ਆ ਗਿਆ ਆਪਣਾ?
ਹਾਂ, ਬੋਲਦੇ
ਅਠਾਸੀ,
ਅਠਾਸੀ ਚਾਰ ਚੁਹੱਤਰ ਜੀ, ਇਕਿਆਸੀ ਇੱਕ ਸੌ ਤਿੰਨ ਜੀ।
ਹਾਂਜੀ, ਠੀਕ ਹੈ, ਅਠਾਸੀ ਚਾਰ ਚੌਹੱਤਰ ਇਕਿਆਸੀ ਇੱਕ ਸੌ ਤਿੰਨ ਬਾਈ, ਝਾੜੀ ਵਾਲਾ ਪਿੰਡ ਆ, ਜ਼ਿਲ੍ਹਾ ਫਰੀਦ।